ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ। ਉਸ ਦੇ ਸਬੰਧ ਵਿੱਚ ਹਲਕਾ ਵਾਈਜ਼ ਮੀਟਿੰਗਾਂ ਕਰਕੇ ਜ਼ਿਲ੍ਹੇ ਦੇ ਔਰ ਸਟੇਟ ਦੇ ਡੈਲੀਗੇਟਾਂ ਦੀ ਚੋਣ ਪ੍ਰਕਿਰਿਆ ਜਿਹੜੀ ਸੰਗਤ ਦੀ ਪ੍ਰਵਾਨਗੀ ਨਾਲ, ਜਿਨ੍ਹਾਂ ਨੇ ਭਰਤੀਆਂ ਕਾਪੀਆਂ ਭਰਤੀ ਕਰੀਆਂ, ਉਹ ਪ੍ਰਕਿਰਿਆ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ। ਉਹ ਪਹਿਲੀ ਵਾਰੀ ਹੋਇਆ ਬਹੁਤ ਲੰਮੇ ਸਮੇਂ ਬਾਅਦ ਕਿ ਡੈਲੀਗੇਟ ਦੇ ਜਿਹੜੀ ਚੋਣ ਹੈ ਉਹ ਸੰਗਤ ਦੀ ਪ੍ਰਵਾਨਗੀ ਨਾਲ ਹੋ ਰਹੀ ਹੈ। ਨਹੀਂ ਤਾਂ ਅੱਗੇ ਚੰਡੀਗੜ੍ਹੋਂ ਲਿਸਟ ਆਉਂਦੀ ਹੁੰਦੀ ਸੀ ਤੇ ਉਹਨੂੰ ਉਹੀ ਬਣ ਜਾਂਦੀ ਸੀ। ਵਰਕਰਾਂ ਨੂੰ, ਜਿਹੜੇ ਕੰਮ ਕਰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਹੋਇਆ ਕੀ। ਸੋ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਸੀ ਕਿ ਸੰਗਤ ਤੋਂ ਪ੍ਰਵਾਨਗੀ ਕਰਾ ਕੇ ਆਪਾਂ ਉਹ ਫੈਸਲਾ ਜਿਹੜਾ ਉਹ ਕਰਨਾ। ਸੋ ਅਸ- ਅੱਜ ਅਸੀਂ ਉਸ ਜ਼ਿਲ੍ਹਾ FatehgarhSahib ਦੀ ਤਿੰਨੋਂ ਹਲਕਿਆਂ ਦੀ ਉਹ ਪ੍ਰਕਿਰਿਆ ਤਕਰੀਬਨ ਜਿਹੜੀ ਸਹਿਮਤੀ ਨਾਲ ਮੁਕੰਮਲ ਕਰੀ ਆ ਔਰ ਅਸੀਂ ਉਹ ਲਿਸਟ ਉੱਥੇ ਜਾ ਪੰਜ ਦਸ ਮਿੰਟ ਵਿੱਚ ਬੈਠ ਕੇ ਉੱਥੇ ਦਫ਼ਤਰ ਉਹ ਦੇ ਦਿੰਦੇ ਆ, ਅਨਾਉਂਸ ਕਰ ਦਿਆਂਗੇ। ਸਾਰਿਆਂ ਨੇ ਸੰਗਤ ਨੇ ਪ੍ਰਵਾਨਗੀ ਦਿੱਤੀ ਹੈ ਔਰ ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਜ਼ਿਲ੍ਹੇ ਦੀ ਮੁਕੰਮਲ ਹੋ ਜਾਏਗੀ।
ਅਕਾਲੀ ਬੀਜੇਪੀ ਗੱਠਜੋੜ ਦੀ ਬੜੀ ਚਰਚਾ ਬਣੀ ਹੋਈ ਹੈ।
ਅਸੀਂ ਹਲੇ ਕਿਸੇ ਗੱਠਜੋੜ, ਕਿਸੇ ਗੱਲਬਾਤ ਸਾਡਾ ਕੋਈ ਹਲੇ ਕੁਛ ਨਹੀਂ ਹੈ। ਅਸੀਂ ਤਾਂ ਪੰਥ ਔਰ Punjab ਦੇ ਹਿੱਤਾਂ ਦੀ ਪਹਿਰੇਦਾਰੀ ਲਈ ਇੱਕ ਜਮਾਤ ਖੜ੍ਹੀ ਕਰਨੀ ਹੈ, ਜਿਹੜੀ ਹਲੇ ਤੱਕ ਕਿਤੇ ਨਜ਼ਰ ਨਹੀਂ ਆਉਂਦੀ। ਇਹ ਗੱਠਜੋੜ ਨੇ ਜਿਹੜੇ ਇਹ ਸੱਤਾ ਦੇ ਸਮਝੌਤਿਆਂ ਦੀ ਗੱਲ ਆ, ਅਸੀਂ ਸੱਤਾ ਦੇ ਸਮਝੌਤਿਆਂ ਦੀ ਗੱਲ ਨਹੀਂ ਕਰਨੀ, ਅਸੀਂ ਪੰਥ ਔਰ Punjab ਦੇ ਏਜੰਡੇ ਦੀ ਗੱਲ ਕਰਨੀ।
Land Pooling ਜਿਹੜੀ ਚੱਲ ਰਹੀ ਹੈ, ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਦੇ ਵਿੱਚ ਤੁਹਾਡਾ ਕੀ ਰੋਲ ਹੋਊਗਾ?
ਉਹਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਇਹ ਸਿਰਫ Punjab ਨੂੰ ਉਜਾੜ ਕੇ ਇੱਥੇ ਗੈਰ ਪੰਜਾਬੀਆਂ ਨੂੰ ਵਸਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹਦੇ ਤੇ ਦਿੱਲੀ ਦੀ ਸਰਕਾਰ, ਕੇਜਰੀਵਾਲ ਔਰ ਉਹਨਾਂ ਦੀ ਟੀਮ Punjab ਨੂੰ ਇੱਕ ਕਲੋਨੀ ਸਮਝ ਕੇ ਲੁੱਟ ਰਹੀ ਹੈ ਔਰ Punjab ਨੂੰ ਉਜਾੜ ਕੇ ਇੱਥੇ ਪਤਾ ਨਹੀਂ ਵਸਾਉਣਾ ਕਿਹਨੂੰ ਚਾਹੁੰਦੇ ਨੇ। ਇਹ ਪ੍ਰਕਿਰਿਆ ਨੂੰ ਪੂਰਨ ਰੂਪ ਵਿੱਚ Punjab ਹੈ ਜਿਹੜਾ ਰੱਦ ਕਰਦਾ ਔਰ ਅਸੀਂ ਵੀ ਆਪਣੇ ਵੱਲੋਂ ਰੱਦ।
ਸ਼ਾਂਤਮਈ ਵਿਰੋਧ ਕਰੋਗੇ ਕਿ ਧਰਨੇ ਵਗੈਰਾ ਤੁਸੀਂ ਵੀ ਕੋਈ ਮੁਜ਼ਾਹਰੇ?
ਬਿਲਕੁਲ ਪੂਰਾ ਸਾਥ ਦੇਵਾਂਗੇ। ਜੋ ਐਸਕੇਐਮ ਫੈਸਲਾ ਲਊਗਾ, ਉਹਨਾਂ ਦੀ ਮੀਟਿੰਗ 'ਚ ਵੀ ਕਹਿ ਕੇ ਆਏ ਹਾਂ, ਉਹਨਾਂ ਦੇ ਨਾਲ ਵੀ ਪੂਰਾ ਸਹਿਯੋਗ ਕਰਾਂਗੇ। ਜੋ ਅਸੀਂ ਆਪਦੇ ਵੱਲੋਂ ਕਰ ਸਕਦੇ ਹਾਂ, ਅਸੀਂ ਉਹ ਵੀ ਪੂਰਾ ਕਰਾਂਗੇ।
ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਵਸ ਜਿਹੜਾ ਸਰਕਾਰ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਉਹਦਾ ਵਿਰੋਧ ਕਰ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੈਂ ਤਾਂ ਇਹ ਮਹਿਸੂਸ ਕਰਦਾ ਕਿ ਜਿਹੜੇ ਐਡੇ ਉੱਚੇ ਔਰ ਸੁੱਚੇ ਦਿਹਾੜੇ ਹੁੰਦੇ ਨੇ, ਜਿੱਡੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੈ, ਕੁਰਬਾਨੀ ਹੈ, ਸਾਢੇ ਤਿੰਨ ਸੌ ਸਾਲ ਸਮਾਗਮ ਆਪਾਂ ਮਨਾਉਣੇ ਨੇ। ਸੋ ਕਿਸੇ ਨੂੰ ਵੀ ਧਿਰ ਨੂੰ ਕੋਈ ਅਸੀਂ ਆ, ਸਰਕਾਰ ਹੈ, ਐਸਜੀਪੀਸੀ ਹੈ, ਇਹਨਾਂ ਚੀਜ਼ਾਂ 'ਚ ਪ੍ਰੈਸਟੀਜ ਨਹੀਂ ਬਣਾਉਣੀ ਚਾਹੀਦੀ। ਇਹ ਏਡੇ ਵੱਡੇ ਜਿਹੜੇ ਪਵਿੱਤਰ ਦਿਹਾੜੇ ਨੇ, ਇਹ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ।
ਦੋ ਦਸੰਬਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਭਾ ਵੱਲੋਂ ਸੁਣਾਏ ਫੈਸਲੇ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਦੀ ਮੁਹਿੰਮ ਸੀ, ਉਹ ਮੁਕੰਮਲ ਹੋਈ।
ਪੰਦਰਾਂ ਲੱਖ ਤੋਂ ਜੈਨੂਇਨ ਭਰਤੀ ਜਿਹੜੀ ਉਹ ਟੱਪ ਗਈ ਜੀ, ਤੇ ਉਹਦੇ ਤਹਿਤ ਹੁਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਜਿਹੜੀ ਪੰਜਾਹ ਹਜ਼ਾਰ ਤੋਂ ਵੱਧ ਅ, ਭਰਤੀ ਹੋ ਚੁੱਕੀ ਹੈ, ਉਹਦੇ ਮੁਤਲਕ ਜਿਨ੍ਹਾਂ ਨੇ ਕਾਪੀਆਂ ਭਰਾਈਆਂ ਨੇ, ਉਹ ਸਾਰੇ ਵਾਲੰਟੀਅਰ ਸਾਹਿਬਾਨਾਂ ਨੂੰ ਅੱਜ ਸੱਦ ਕੇ ਡੈਲੀਗੇਟ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸਟੇਟ ਡੈਲੀਗੇਟ ਵੀ ਪਏ ਨੇ, ਜਿਨ੍ਹਾਂ ਨੇ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਵੀ ਚੋਣ ਕਰਨੀ ਹੈ, ਤੇ ਜ਼ਿਲ੍ਹਾ ਡੈਲੀਗੇਟ ਪਏ ਨੇ, ਜਿਨ੍ਹਾਂ ਨੇ ਜ਼ਿਲ੍ਹਾ ਜਥੇਬੰਦੀ ਵਿੱਚ ਆਪਦੇ ਸੁਝਾਅ ਦੇਣੇ, ਯੋਗਦਾਨ ਦੇਣਾ ਹੈ। ਉਹਨਾਂ ਸਾਰਿਆਂ ਦੇ ਮੁਤਲਕ ਅੱਜ ਮੀਟਿੰਗ ਸੀ। ਹਾਲ ਕਿੱਡਾ ਭਰਿਆ ਹੋਇਆ ਤੇ ਇਹ ਸਿਰਫ ਡੈਲੀਗੇਟਾਂ ਦੀ ਮੀਟਿੰਗ ਹੈ, ਤੇ ਇਹਨਾਂ ਨੇ ਗਾਂਹ ਗਾਂਹ ਪੰਜ ਪੰਜ ਦਸ ਦਸ ਕਾਪੀਆਂ ਭਰਾਈਆਂ ਹੋਈਆਂ। ਹਲਕਾ ਫਤਿਹਗੜ੍ਹ ਸਾਹਿਬ 'ਚ ਮੈਂ ਚੈਲੰਜ ਕਰਦਾ, ਓਪਨ ਚੈਲੰਜ, ਭਾਵੇਂ ਜਿਹੜੇ ਦਾਗੀ ਨੇ ਉਹ ਹੋ ਜਾਣ ਜਾਂ ਕੋਈ ਹੋਰ ਪਾਰਟੀ, ਜੈਨੂਇਨ ਭਰਤੀ ਪੰਜਾਹ ਹਜ਼ਾਰ ਤੋਂ ਉੱਪਰ ਦੀ ਦਿਖਾ ਦੇਣ ਤੇ ਵਰਕਰ ਦਿਖਾ ਦੇਣ। ਇੱਕ ਇੱਕ ਬੰਦੇ ਦਾ ਆਧਾਰ ਕਾਰਡ, ਮੋਬਾਈਲ ਨੰਬਰ, ਜਿਹਨੂੰ ਕੋਈ ਸ਼ੰਕਾ ਹੈ ਉਹ ਸੰਪਰਕ ਕਰ ਲੇ। ਤੇ ਮੈਂ ਤੁਹਾਡੇ ਰਾਹੀਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੂੰਗਾ, ਬਹੁਤ ਥੋੜਾ ਸਮਾਂ ਰਹਿ ਗਿਆ। ਮੈਨੂੰ ਪਤਾ ਮਨ ਤੁਹਾਡੇ ਸਾਰਿਆਂ ਦੇ ਬਣੇ ਹੋਏ ਆ, ਪਰ ਤੁਹਾਡੇ ਕਿਸੇ ਕੋਈ ਸਕੂਲ, ਕੋਈ ਕਾਲਜ, ਕੋਈ ਯੂਨੀਵਰਸਿਟੀ ਚ ਦਾ ਦਾਬੇ ਤੁਹਾਡੇ ਤੇ ਪੈ ਰਹੇ ਨੇ। ਤੁਸੀਂ ਬਹੁਤ ਸਿਹਾ, ਪਰ ਥੋੜਾ ਜਿਹਾ ਸਮਾਂ ਹੋ ਰਹਿ ਗਿਆ। ਮੈਨੂੰ ਪਤਾ ਤੁਹਾਡੇ ਸਾਰਿਆਂ ਦੇ ਫੋਨ ਮੇਰੇ ਕੋਲ ਆ ਚੁੱਕੇ ਆ। ਬਹੁਤ ਛੇਤੀ ਜਦੋਂ ਹੁਣ ਢਾਂਚਾ ਅਨਾਉਂਸ ਹੋਊਗਾ, ਪਰ ਤੁਹਾਨੂੰ ਬੇਨਤੀ ਕਰਦਾ ਨੂੰ ਖੁੱਲ ਕੇ ਸਾਹਮਣੇ ਆ ਜਾਓ। ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਖੜਨ ਦਾ ਇਹੀ ਸਹੀ ਸਮਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।